ਅੱਜ ਇੱਕ ਸਿੱਖ ਬੰਦੇ ਨਾਲ ਜੇ ਨਜਾਇਜ਼ ਹੋ ਰਿਹਾ ਤਾਂ ਮੈਂ ਹਿੰਦੂ ਹੋ ਕੇ ਉਹਦੀ ਆਵਾਜ਼ ਚੱਕੂੰਗਾ, ਕਿਉਂ ਸਾਡਾ ਨਹੁੰ ਮਾਸ ਦਾ ਰਿਸ਼ਤਾ। ਤੇ ਉਹ ਬੰਦਾ ਜਿਹੜਾ ਆਪ ਸਿੱਖੀ ਦੀ ਆਵਾਜ਼ ਚੱਕਦਾ, ਆਪ ਸਿੱਖੀ ਦਾ ਪ੍ਰਚਾਰਕ ਬਣਿਆ ਹੋਇਆ, ਤੇ ਉਹ ਕਿਉਂ ਨਹੀਂ ਆਵਾਜ਼ ਚੱਕਦਾ ਪਿਆ? ਤੇ ਮੈਂ ਸਮਝਦਾ ਉਹਦੀ ਚੁੱਪੀ ਸਾਫ਼ ਬਿਆਨ ਕਰ ਰਹੀ ਹੈ। ਅੱਜ ਲੁਕਿਆ ਬੈਠਾ ਇਸ ਕਰਕੇ ਬੈਠਾ ਵੀ ਇਹਨੇ ਹਮੇਸ਼ਾ ਹਿੰਦੂ ਸਿੱਖ ਭਾਈਚਾਰੇ ਨੂੰ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਲੜਾਈ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਆਪਾਂ ਕਿਹੜੀ ਲੜਾਈ ਮੁਕਾਈ ਇਹਨਾਂ ਨੇ? ਉਹਦੇ 'ਚ ਕੋਈ ਫੰਡ ਨਹੀਂ ਨਾ ਆਉਣਾ, ਉਹਦੇ 'ਚ ਕੋਈ ਭਾਈਚਾਰਕ ਸਾਂਝ ਦੀ ਲੜਾਈ ਨਹੀਂ ਨਾ ਪੈਣੀ, ਉਹ ਇਸ ਕਰਕੇ ਚੁੱਪ ਬੈਠਾ। ਤੇ ਅੱਜ USA 'ਚ ਗੱਲ ਹੋਈ ਹੈ ਤੇ ਉੱਥੇ ਤਾਂ ਉਹ ਵਿਹਲੇ ਹੀ ਬੈਠੇ ਆ, ਤੇ ਉਹਨਾਂ ਨੂੰ ਇੰਨਾ ਕੁ ਨਕਾਰਤਾ ਵੀ ਇੱਕ ਸਿੱਖ ਬੰਦੇ ਨੂੰ ਇੱਦਾਂ ਬੇੜੀਆਂ ਪਾ ਕੇ ਜਾਨਵਰਾਂ ਦੀ ਤਰ੍ਹਾਂ ਲਿਜਾ ਰਹੇ ਆ। ਤੇ ਮੈਂ ਨਹੀਂ ਸਮਝਦਾ ਉਹਨਾਂ ਦਾ ਸਿੱਖੀ ਨਾਲ ਕੋਈ ਪਿਆਰ ਆ। ਜੇ ਸਿੱਖੀ ਨਾਲ ਕੋਈ ਪਿਆਰ ਆ ਤੇ ਆਪਦੀ ਦਸਤਾਰ ਕਿੱਥੇ ਆ? ਇੱਥੇ ਆਪਣੇ ਪੰਜਾਬ 'ਚ ਕੀ ਹੈ, ਵਿਦੇਸ਼ ਜਾਵੇ, ਜੇ ਵਿਦੇਸ਼ ਜਾ ਕੇ ਇੱਦਾਂ ਦੀਆਂ ਚੀਜ਼ਾਂ ਹੋਣੀਆਂ ਤੇ ਜਿਨ੍ਹਾਂ ਦੇ ਮਗਰ ਲੱਗ ਕੇ ਅਸੀਂ ਉਸ USA ਨੂੰ ਸੇਫ ਸਮਝਦੇ ਹਾਂ ਤੇ ਉਹੀ ਨਹੀਂ ਮਦਦ ਕਰਨਗੇ, ਮੈਂ ਸਮਝਦਾ ਕੋਈ ਲੋੜ ਨਹੀਂ ਹੈ USA ਕਿਸੇ ਨੂੰ ਜਾਣ ਦੀ ਪੰਜਾਬੀ ਨੂੰ।
ਵਾਈਟ ਹਾਊਸ ਦੇ ਵਿੱਚ ਉਹਦੀ ਫੋਟੋ ਸ਼ੇਅਰ ਕੀਤੀ ਸੀਗੀ, ਨੇੜਤਾ ਬਹੁਤ ਹੈ ਟਰੰ'ਪ ਦੇ ਨਾਲ, ਬਹੁਤ ਵਧੀਆ ਹੈ। ਤਾਂ ਲੱਗਦਾ ਹੈ ਕਿ ਗੁਰਪਤਵੰਤ ਸਿੰਘ ਪੰਨੂ ਨੂੰ ਗੱਲ ਕਰਨੀ ਚਾਹੀਦੀ ਸੀਗੀ।
ਤੇ ਉਹਦੇ ਮਾਂ ਪਿਓ ਨੂੰ ਰੁਲਦਿਆਂ ਨੂੰ ਕਿੰਨੇ ਦਿਨ ਹੋ ਗਏ, ਉਹ ਬੰਦਾ ਬੇੜੀਆਂ 'ਚ ਜਕੜਿਆ ਤੇ ਉਹਦੇ ਸਿਰ 'ਤੇ ਦਸਤਾਰ ਨਹੀਂ, ਤੇ ਉਹਦੇ ਇੱਕ ਮੈਂ ਕਹਿੰਦਾ ਮੈਸੇਜ ਦਿਖਾ ਦਿਓ ਪਾਇਆ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਤਰਨਤਾਰਨ ਸਾਹਿਬ ਦੇ ਹਰਜਿੰਦਰ ਜੋ ਅਮਰੀਕਾ ਵਿਖੇ ਆਪਣਾ ਭਵਿੱਖ ਸਵਾਰਨ ਲਈ ਗਿਆ ਸੀ, ਲੇਕਿਨ ਉਸ ਨੂੰ ਉੱਥੇ ਗ੍ਰਿਫਤਾਰ ਕੀਤਾ ਜਾਂਦਾ ਹੈ ਕਿ ਉਸ ਤੋਂ ਗਲਤ ਤਰੀਕੇ ਦੇ ਨਾਲ ਟਰੱਕ ਮੋੜਨ ਦੇ ਨਾਲ ਜੋ ਐਕਸੀਡੈਂਟ ਹੋਇਆ, ਉਸ ਦੇ ਵਿੱਚ 3 ਲੋਕਾਂ ਦੀ ਮੌਤ ਹੋ ਗਈ। ਤਾਂ ਉਸ ਤੋਂ ਬਾਅਦ ਵੱਖ-ਵੱਖ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਪਟੀਸ਼ਨਾਂ ਦਾਇਰ ਕਰਨ ਦੇ ਜਿਹੜੀਆਂ ਵੀਡੀਓ ਸੀਗੀਆਂ ਵਾਇਰਲ ਹੁੰਦੀਆਂ ਰਹੀਆਂ। ਹਾਲਾਂਕਿ ਇਸ ਨੂੰ ਪਰਿਵਾਰ ਨੇ ਖਾਰਜ ਕੀਤਾ ਹੈ, ਲੇਕਿਨ ਸਵਾਲ ਇੱਥੇ ਇਹ ਉੱਠਦਾ ਹੈ ਕਿ ਜਿਸ ਤਰੀਕੇ ਦੇ ਨਾਲ ਗੁਰਪਤਵੰਤ ਸਿੰਘ ਪੰਨੂ ਖਾਲਿਸਤਾਨ ਨੂੰ ਲੈ ਕੇ ਜਾਂ ਪੰਜਾਬ ਨੂੰ ਲੈ ਕੇ ਜਾਂ ਪੰਜਾਬ ਦੇ ਲੋਕਾਂ ਦੇ ਹੱਕ ਨੂੰ ਲੈ ਕੇ ਲਗਾਤਾਰ ਆਨਲਾਈਨ ਆ ਕੇ ਬੋਲਦਾ ਹੈ, ਤਾਂ ਉਹ ਹੁਣ ਕਿੱਥੇ ਹੈ? ਕਿ ਗੁਰਪਤਵੰਤ ਸਿੰਘ ਪੰਨੂ ਨੂੰ ਉਹ ਹਰਜਿੰਦਰ ਦਿਖਾਈ ਨਹੀਂ ਦੇ ਰਿਹਾ ਹੈਗਾ? ਕਿ ਜਿਸ ਹਰਜਿੰਦਰ ਨੂੰ ਅਮਰੀਕਾ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਕਿ ਉਸ ਦੇ ਲਈ ਉਹ ਲੜ ਨਹੀਂ ਸਕਦਾ? ਤਾਂ ਇਹਨਾਂ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਅਮਨ ਸੈਣੀ ਮੌਜੂਦ ਨੇ। ਸੈਣੀ ਸਾਹਿਬ, ਕੀ ਲੱਗਦਾ ਹੈ ਕਿ ਗੁਰਪਤਵੰਤ ਸਿੰਘ ਪੰਨੂ ਜਿਸ ਤਰੀਕੇ ਦੇ ਨਾਲ ਖਾਲਿਸਤਾਨ ਨੂੰ ਲੈ ਕੇ ਜਾਂ ਪੰਜਾਬ ਦੇ ਲੋਕਾਂ ਦੇ ਹੱਕਾਂ ਨੂੰ ਲੈ ਕੇ ਅਮਰੀਕਾ ਦੇ ਵਿੱਚ ਬੋਲਦੇ ਨਜ਼ਰ ਆਉਂਦੇ ਹਮੇਸ਼ਾ, ਉਸ ਦਾ ਕਹਿਣਾ ਹੈ ਕਿ ਲੋਕਾਂ ਦੇ ਹੱਕ ਦੇ ਲਈ ਲੜਦਾ ਮੈਂ, ਪੰਜਾਬੀਆਂ ਦੇ ਹੱਕ ਲਈ ਲੜਦਾ। ਹਰਜਿੰਦਰ ਵੀ ਇੱਕ ਪੰਜਾਬੀ ਹੈ, ਅਮਰੀਕਾ 'ਚ ਗ੍ਰਿਫਤਾਰ ਹੈ, ਕੀ ਲੱਗਦਾ ਵੀ ਹੁਣ ਬੋਲਣਾ ਨਹੀਂ ਚਾਹੀਦਾ ਸੀ ਉਸ ਨੂੰ?
ਬਿਲਕੁਲ, ਪਹਿਲਾਂ ਤਾਂ ਬੜਾ ਦੁੱਖ ਆ ਉਸ ਘਟਨਾ ਦਾ, ਦੁਖਦਾਈ ਜਿਹੜੀ ਖਬਰ ਆ ਜਦੋਂ ਆਈ ਬੜਾ ਮਨ ਨੂੰ ਠੇਸ ਪਹੁੰਚੀ। ਪਰ ਇੱਕ ਸਾਬਰ ਸੂਰਤ ਜਿਹੜਾ ਆਪਾਂ ਸਰਦਾਰ ਜੇ ਜਦੋਂ ਅਸੀਂ ਹੋਰ ਆਪਾਂ ਖਾਲਿਸਤਾਨ ਦੀਆਂ ਗੱਲਾਂ ਕਰਦੇ ਹਾਂ, ਮੈਂ ਸਮਝਦਾ ਬੜਾ ਪਵਿੱਤਰ ਸ਼ਬਦ ਆ ਇਹ, ਅਤੇ ਆਪਾਂ ਸਰਦਾਰੀ ਨੂੰ ਅੱਗੇ ਲਿਆਉਂਦੇ ਹਾਂ। ਅਤੇ ਅੱਜ ਇੱਕ ਸਰਦਾਰ ਬੰਦਾ ਜਿਹਨੇ ਦਾੜਾ ਪ੍ਰਕਾਸ਼ ਕੀਤਾ ਹੋਇਆ, ਪੱਗ ਬੰਨ੍ਹੀ ਹੋਈ ਹੈ, ਅਤੇ ਅੱਜ ਉਹ ਪੁਲਿਸ ਦੀ ਹਿਰਾਸਤ 'ਚ ਆ ਅਤੇ ਉਹਦੀ ਮਦਦ ਕਰਨ ਦੀ ਥਾਂ ਅਸੀਂ ਅੱਜ ਹੋਰ ਗੱਲਾਂ ਕਰ ਰਹੇ ਹਾਂ। ਅਤੇ ਪਹਿਲਾਂ ਮੈਂ ਸਮਝਦਾ ਅਸੀਂ ਹਰ ਉਹ ਇੱਕ ਕੰਮ ਕੀਤਾ ਜਿਹੜਾ ਹਿੰਦੂ ਸਿੱਖ ਸਾਡਾ ਨਹੁੰ ਮਾਸ ਦਾ ਰਿਸ਼ਤਾ, ਅਤੇ ਜਿਹਦੇ 'ਚ ਲੜਾਈ ਪਵੇ ਹਿੰਦੂ ਸਿੱਖ ਦੀ, ਮੁਸਲਮਾਨ ਦੀ, ਮੈਂ ਕਹਿੰਦਾ ਇੱਕ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਲਈ ਜਿੰਨਾ ਅਸੀਂ ਜ਼ੋਰ ਲਗਾ ਰਹੇ ਹਾਂ, ਅਤੇ ਉਨਾ ਜ਼ੋਰ ਜੇ ਅਸੀਂ ਉਸ ਸਿੱਖ ਨੂੰ ਬਚਾਉਣ ਲਈ ਲਾਇਆ ਹੋਵੇ ਤਾਂ ਮੈਂ ਸਮਝਦਾ ਉਹ ਇੱਕ ਸਿੱਖ ਬਚ ਸਕਦਾ, ਕਿਸੇ ਪਿਓ ਦਾ ਪੁੱਤ, ਕਿਸੇ ਮਾਂ ਦਾ ਪੁੱਤ ਆਪਣੇ ਘਰ ਪਰਤ ਸਕਦਾ।
ਇਹ ਜਿਸ ਤਰੀਕੇ ਦੇ ਨਾਲ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਬਾਅਦ 'ਚ ਹਿਰਾਸਤ 'ਚ ਲੈਣ ਤੋਂ ਬਾਅਦ ਪੇਸ਼ ਕੀਤਾ ਗਿਆ, ਦੇਖਿਆ ਹੋਣਾ ਤੁਸੀਂ ਵੀ ਉਹਦੀ ਦਸਤਾਰ ਜਿਹੜੀ ਆ ਨਹੀਂ ਬੰਨੀ ਹੋਈ ਸੀਗੀ, ਹੈ ਨਾ? ਅਤੇ ਉਹ ਹਮੇਸ਼ਾ ਸਵਾਲ ਚੱਕੇ ਜਾ ਰਹੇ ਸੀਗੇ ਕਿ ਇੱਦਾਂ ਨਹੀਂ ਹੋਣਾ ਚਾਹੀਦਾ, ਬੇਅਦਬੀ ਕੀਤੀ ਗਈ ਹੈ ਜਿਹੜੇ ਪੰਜਾਬੀ ਦੇ ਨਾਲ, ਇੱਕ ਸਿੱਖ ਦੇ ਨਾਲ, ਤਾਂ ਉੱਥੇ ਵੀ ਪੰਨੂ ਬੋਲਦੇ ਨਜ਼ਰ ਨਹੀਂ ਆਏ।
ਦੇਖੋ, ਇਹ ਸਿਰਫ ਇੱਕ ਸਿਆਸਤ ਆ, ਜਿਵੇਂ ਆਪਾਂ ਕਹਿੰਦੇ ਨਾ ਫੰਡ ਇਕੱਠਾ ਕਰਨਾ, ਵੀ ਅਸੀਂ ਇੱਕ ਅਲੱਗ ਦੇਸ਼ 'ਚ ਬਹਿ ਕੇ ਅਤੇ ਇੱਥੇ ਭੜਕਾਉਣਾ, ਕਿਸੇ ਹੋਰ ਦੇਸ਼ ਦੇ ਲੋਕਾਂ ਨੂੰ ਭੜਕਾਉਣਾ ਅਤੇ ਭੜਕਾ ਕੇ ਅਸੀਂ ਫੰਡ ਇਕੱਠਾ ਕਰਦੇ ਹਾਂ। ਅਤੇ ਅੱਜ ਅਸੀਂ ਟਿਕੇ ਕਿੱਥੇ ਹੋਏ ਹਾਂ? ਅੱਜ ਜੇ ਅਸੀਂ ਉੱਥੇ ਜੇ ਕਿਸੇ ਚੰਗੀ ਗੱਲ ਕਰਦੇ ਤਾਂ ਇੰਡੀਆ 'ਚ ਆਉਂਦੇ, ਇੰਡੀਆ 'ਚ ਸਨਮਾਨ ਕਰਾਉਂਦੇ। ਅਸੀਂ ਕਿਉਂ ਲੁਕੇ ਬੈਠੇ ਹਾਂ? ਅੱਜ ਲੁਕਿਆ ਬੈਠਾ ਇਸ ਕਰਕੇ ਬੈਠਾ ਵੀ ਇਹਨੇ ਹਮੇਸ਼ਾ ਹਿੰਦੂ ਸਿੱਖ ਭਾਈਚਾਰੇ ਨੂੰ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਲੜਾਈ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਆਪਾਂ ਕਿਹੜੀ ਲੜਾਈ ਮੁਕਾਈ ਇਹਨਾਂ ਨੇ? ਅਤੇ ਅੱਜ ਇੱਕ ਸਿੱਖ ਨੂੰ ਬਿਨਾਂ ਪਗੜੀ ਤੋਂ ਪੁਲਿਸ ਅਰੈਸਟ ਕਰਦੀ ਪਈ ਆ, ਅਤੇ ਮੈਂ ਨਹੀਂ ਸਮਝਦਾ ਉਹਨੂੰ ਸਿੱਖੀ ਦਾ ਉਹਨਾਂ ਨੂੰ ਪਤਾ ਹੋਊਗਾ ਗੋਰਿਆਂ ਨੂੰ, ਪਰ ਸਾਨੂੰ ਤਾਂ ਸਿੱਖੀ ਦੀ ਵੈਲਿਊ ਪਤਾ ਨਾ ਵੀ ਸਿੱਖਾਂ ਨੇ ਕਿੱਦਾਂ ਜਾਨਾਂ ਦੇ ਦੇ ਕੇ, ਚਾਹੇ ਸਿੱਖ ਗੁਰੂਆਂ ਨੇ ਜਾਨਾਂ ਦੇ ਦੇ ਕੇ ਆਪਣੇ ਹਿੰਦੂ ਚਾਹੇ ਪੰਡਤਾਂ ਨੂੰ ਬਚਾਇਆ। ਅਤੇ ਇਹਦੀ ਸਿੱਖੀ ਦੀ ਜਿਹੜੀ ਵੈਲਿਊ ਆ ਉਹ ਇਕੱਲੇ ਸਿੱਖ ਨਹੀਂ ਜਾਣਦੇ, ਉਹ ਸਾਰਾ ਭਾਈਚਾਰਾ ਜਾਣਦਾ ਸਾਡੇ ਭਾਰਤ ਦੇਸ਼ ਦਾ। ਪਰ ਉੱਥੇ ਬੈਠਾ ਇੱਕ ਬੰਦਾ ਸਾਡੇ ਭਾਈਚਾਰੇ ਨੂੰ ਖਰਾਬ ਕਰ ਰਿਹਾ, ਅਤੇ ਜਦੋਂ ਇੱਕ ਸਿੱਖ ਬੰਦੇ ਨੂੰ ਬਿਨਾਂ ਦਸਤਾਰ ਤੋਂ ਪੁਲਿਸ ਲੈ ਕੇ ਜਾ ਰਹੀ ਆ ਅਤੇ ਉਹਦੇ 'ਤੇ ਚੁੱਪ ਨਜ਼ਰ ਆ ਰਿਹਾ, ਉਹਦੇ 'ਚ ਕੋਈ ਫੰਡ ਨਹੀਂ ਨਾ ਆਉਣਾ, ਉਹਦੇ 'ਚ ਕੋਈ ਭਾਈਚਾਰਕ ਸਾਂਝ ਦੀ ਲੜਾਈ ਨਹੀਂ ਨਾ ਪੈਣੀ, ਉਹ ਇਸ ਕਰਕੇ ਚੁੱਪ ਬੈਠਾ।
ਲੱਗਦਾ ਪਲਾਂਟਡ ਹੈ ਪੰਨੂ।
ਬਿਲਕੁਲ ਪਲਾਂਟਡ ਹੈ ਜੀ, ਏਜੰਸੀਆਂ ਦਾ ਪਲਾਂਟਡ ਬੰਦਾ। ਅਤੇ ਉਹਦੇ ਕਰਕੇ ਤੁਸੀਂ ਦੱਸੋ ਵੀ ਜਦੋਂ ਮੈਂ ਇੱਕ ਸੋਸ਼ਲ ਵਰਕਰ ਹਾਂ ਜੀ, ਜੇ ਮੈਂ ਕੋਈ ਕੰਮ ਚੱਕੂੰਗਾ ਜਾਂ ਕੋਈ ਮੁੱਦਾ ਚੱਕੂੰਗਾ ਤਾਂ ਮੈਂ ਹਰ ਇੱਕ ਗਲੀ ਦਾ ਚੱਕੂੰਗਾ, ਹਰ ਇੱਕ ਮੁੱਦਾ ਚੱਕੂੰਗਾ ਨਾ। ਕੋਈ ਮੈਂ ਉਹਨੂੰ ਪਰਸਨਲੀ ਪੁਆਇੰਟ ਕਰਕੇ ਮੁੱਦਾ ਨਹੀਂ ਚੱਕੂੰਗਾ ਵੀ ਜਿਹਦੇ ਵਿੱਚ ਭਾਈਚਾਰਕ ਸਾਂਝ ਖਰਾਬ ਹੋਵੇ, ਜਿਹਦੇ ਕਰਕੇ ਮੈਂ ਹਵਾ ਚਾਵਾਂ ਜਾਂ ਮੇਰਾ ਨਾਮ ਬਣੇ ਅਤੇ ਜਿਹਦੇ ਕਰਕੇ ਮੈਨੂੰ ਫੰਡ ਮਿਲੇ। ਅਤੇ ਅੱਜ ਉਹ ਫੰਡ ਲੈਣ ਦੇ ਤਰੀਕੇ ਨੇ ਸਾਰੇ। ਅਤੇ ਮੈਂ ਸਮਝਦਾ ਜੇ ਕੋਈ ਸਟੈਪ ਚੱਕਣਾ ਤਾਂ ਭਾਈਚਾਰਕ ਸਾਂਝ ਨੂੰ ਇੱਕ ਕਰਨ ਦਾ ਚੱਕੋ ਅਤੇ ਸਾਡੇ ਨੋਹਾਂ ਜਿਹੜੇ ਨਹੁੰ ਮਾਸ ਦਾ ਰਿਸ਼ਤਾ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ।
ਜਿਸ ਤਰੀਕੇ ਨਾਲ ਜਿਹੜੇ ਲੋਕ ਉਸ ਨੂੰ ਸੁਣਦੇ ਨੇ ਗੁਰਪਤਵੰਤ ਸਿੰਘ ਪੰਨੂ ਨੂੰ ਤੇ ਉਸ ਦੀ ਗੱਲਾਂ ਮੰਨ ਜਾਂਦੇ ਨੇ, ਕੀ ਜਾਣੇ ਕਿ ਉਹਨਾਂ ਦਾ ਬ੍ਰੇਨ ਵਾਸ਼ ਜਿਹੜਾ ਇਸ ਤਰੀਕੇ ਨਾਲ ਕੀਤਾ ਜਾਂਦਾ ਕਿ ਆਪਸ ਦੇ ਵਿੱਚ ਹੀ ਫਿੱਟ ਪੈਣੀ ਸ਼ੁਰੂ ਹੋ ਜਾਂਦੀ ਹੈ, ਵੀ ਆਪਸ 'ਚ ਲੜਨਾ ਸ਼ੁਰੂ ਹੋ ਜਾਂਦੇ ਨੇ, ਬਹੁਤ ਲਾਸ ਹੁੰਦਾ ਇਸ ਨਾਲ।
ਉਹਨਾਂ ਨੂੰ ਕੰਮ ਹੀ ਇਹ ਸੌਂਪਿਆ ਗਿਆ ਏਜੰਸੀਆਂ ਵੱਲੋਂ ਵੀ ਤੁਸੀਂ ਲੋਕਾਂ ਦੇ ਬ੍ਰੇਨ ਵਾਸ਼ ਕਰਨੇ ਆ। ਅਤੇ ਜਿਹੜੇ ਲੋਕ ਮੇਰੇ ਭਰਾ ਹਜੇ ਕੰਮ ਲੱਗਣਾ ਜਾਂ ਆਪਾਂ ਕਹਿੰਦੇ ਹਾਂ ਕੋਈ ਅੜਬ ਸੁਭਾਅ ਦਾ, ਉਹਨਾਂ ਦਾ ਬ੍ਰੇਨ ਵਾਸ਼ ਜਲਦੀ ਹੋ ਜਾਂਦਾ। ਅਤੇ ਬ੍ਰੇਨ ਵਾਸ਼ ਕਰਕੇ ਅੱਜ ਅਸੀਂ ਕਰਦੇ ਕਿਵੇਂ, ਮੁੱਦਾ ਕੀ ਆ ਸਾਡਾ? ਮੇਰਾ ਕੋਈ ਕੰਮ ਕਰਨ ਦਾ ਇੱਕ ਨਾ ਮੈਂ ਸੋਚਿਆ ਹੋਇਆ, ਮੇਰਾ ਇਹ ਟੀਚਾ ਮੈਂ ਆਪਣੀ ਲਾਈਫ 'ਚ ਇਹ ਕਰਨਾ। ਅਤੇ ਗੁਰਪਤਵੰਤ ਸਿੰਘ ਪੰਨੂ ਦਾ ਟੀਚਾ ਕੀ ਆ?
ਕੀ ਲੱਗਦਾ?
ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ ਦੇ ਨਾਮ 'ਤੇ ਪੈਸੇ ਇਕੱਠੇ ਕਰਨੇ, ਲੋਕਾਂ 'ਤੇ ਲੜਾਈਆਂ ਪਾ ਕੇ ਪੈਸੇ ਇਕੱਠੇ ਕਰਨੇ। ਮੈਂ ਸਮਝਦਾ ਹਰ ਇੱਕ ਧਰਮ ਮੇਰੇ ਲਈ ਸਤਿਕਾਰਯੋਗ ਆ, ਅੱਜ ਇੱਕ ਸਿੱਖ ਬੰਦੇ ਨਾਲ ਜੇ ਨਜਾਇਜ਼ ਹੋ ਰਿਹਾ ਤਾਂ ਮੈਂ ਹਿੰਦੂ ਹੋ ਕੇ ਉਹਦੀ ਆਵਾਜ਼ ਚੱਕੂੰਗਾ, ਕਿਉਂ ਸਾਡਾ ਨਹੁੰ ਮਾਸ ਦਾ ਰਿਸ਼ਤਾ। ਤੇ ਉਹ ਬੰਦਾ ਜਿਹੜਾ ਆਪ ਸਿੱਖੀ ਦੀ ਆਵਾਜ਼ ਚੱਕਦਾ, ਆਪ ਸਿੱਖੀ ਦਾ ਪ੍ਰਚਾਰਕ ਬਣਿਆ ਹੋਇਆ, ਤੇ ਉਹ ਕਿਉਂ ਨਹੀਂ ਆਵਾਜ਼ ਚੱਕਦਾ ਪਿਆ? ਤੇ ਮੈਂ ਸਮਝਦਾ ਉਹਦੀ ਚੁੱਪੀ ਸਾਫ਼ ਬਿਆਨ ਕਰ ਰਹੀ ਹੈ।
ਉਹ ਤਾਂ ਕਹਿੰਦੇ ਵੀ ਉਹਦੇ ਇੱਕ ਲਾਇਰ ਵੀ ਨੇ ਪੰਨੂ ਆ ਜਿਹੜਾ, ਵੀ ਉਹ ਇਸ ਕਰਕੇ ਉੱਥੇ ਜਿਹੜੇ ਅਮਰੀਕਾ ਦੇ ਵਿੱਚ ਲੋਕ ਨੇ ਉਹਨਾਂ ਦੇ ਲਈ ਲੜਦੇ ਵੀ ਨਜ਼ਰ ਆਉਂਦੇ। ਇਸੇ ਕਰਕੇ ਹੋ ਸਕਦਾ ਹੈ ਕਿ ਜਿਹੜਾ ਮੁੰਡਾ ਹਰਜਿੰਦਰ ਹੈ ਵੀ ਇਸ ਦਾ ਕੇਸ ਵੀ ਉਸ ਨੂੰ ਜਿਹੜਾ ਲੜਿਆ ਜਾਵੇ ਤਰੀਕੇ ਦੇ ਨਾਲ। ਲੇਕਿਨ ਜਿਸ ਤਰੀਕੇ ਨਾਲ ਫੰਡ ਇਕੱਠੇ ਕੀਤੇ ਗਏ, ਉਹਨਾਂ ਦੇ ਪਰਿਵਾਰਕ ਮੈਂਬਰ ਨੇ ਖਾਰਜ ਕੀਤਾ ਵੀ ਇਹ ਚੀਜ਼ ਜਿਹੜੀ ਹੈ ਸਾਡੇ ਵੱਲੋਂ ਨਹੀਂ ਚਲਾਈ ਗਈ ਹੈਗੀ, ਕਿਸੇ ਕਿੰਨੇ ਕਰੋੜ ਰੁਪਈਆ ਇਕੱਠਾ ਹੋ ਜਾਵੇ, ਵੀ ਉਹ ਵੀ ਗਲਤ ਹੈ, ਵੀ ਉੱਥੇ ਵੀ ਬੋਲਣਾ ਚਾਹੀਦਾ ਹੈ।
ਬਿਲਕੁਲ ਬੋਲਣਾ ਚਾਹੀਦਾ। ਮੈਂ ਕਹਿੰਦਾ ਜਦੋਂ ਮੈਂ ਇੱਕ ਮੁੱਦਾ ਫੜ ਹੀ ਲਿਆ, ਜਦ ਆਪਾਂ ਇੱਕ ਸਿੱਖ ਭਾਈਚਾਰਕ ਨੂੰ ਅੱਗੇ ਲਿਜਾਉਣਾ ਜਾਂ ਉਹਨਾਂ ਦੀ ਰੱਖਿਆ ਕਰਨ ਦਾ ਮੁੱਦਾ ਅਸੀਂ ਚੱਕ ਹੀ ਲਿਆ, ਫਿਰ ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਕਿਸ ਗੱਲ 'ਤੇ ਫੰਡ ਸਾਨੂੰ ਆ ਰਿਹਾ, ਕਿਸ ਗੱਲ 'ਤੇ ਸਾਨੂੰ ਫੰਡ ਲਾਉਣਾ ਪੈਂਦਾ। ਅਤੇ ਜੇ ਆਪਾਂ ਇੱਕ ਬੱਚੇ ਨੂੰ ਬਚਾ ਲਈਏ, ਆਪਾਂ ਇੱਕ ਸਰਦਾਰ ਬੰਦਾ ਫੜਿਆ ਗਿਆ, ਬੇਗਾਨੇ ਮੁਲਕ 'ਚ ਫੜਿਆ ਗਿਆ, ਜੇ ਉਹਦੇ ਮਾਂ ਪਿਓ ਇੱਥੇ ਕਿੰਨੇ ਦੁਖੀ ਹੋਣੇ ਆ। ਕੋਈ ਮਾਂ ਪਿਓ ਦਾ ਕਸੂਰ ਤਾਂ ਨਹੀਂ। ਅੱਜ ਉਹਨਾਂ ਦੇ ਬੱਚੇ ਨੂੰ ਬਚਾ ਦਈਏ ਅਤੇ ਉਹੀ ਬੈਠੇ ਮਾਂ ਪਿਓ ਨੂੰ ਤੁਸੀਂ ਆਪਣੀਆਂ ਵੀਡੀਓ ਬਣਾ ਬਣਾ ਪਾਉਂਦੇ ਹੋ ਵੀ ਸ਼ੇਅਰ ਕਰੋ, ਉਹੀ ਮਾਂ ਪਿਓ ਨੂੰ ਤੁਸੀਂ ਬ੍ਰੇਨ ਵਾਸ਼ ਕਰਦੇ ਹੋ ਵੀ ਸਾਡੇ ਲਈ ਆਹ ਕਰੋ, ਅਤੇ ਅੱਜ ਉਹ ਮਾਂ ਪਿਓ ਦੀ ਕੌਣ ਸੁਣਦਾ ਪਿਆ? ਅਤੇ ਮੈਂ ਤਾਂ ਅਪੀਲ ਇਹੀ ਕਰਦਾ ਵੀ ਇੱਦਾਂ ਦੇ ਜਿਹੜੇ ਪ੍ਰਚਾਰਕ ਨੇ ਵੀ ਆਪਣਾ ਭਾਈਚਾਰਕ ਸਾਂਝ ਕਦੇ ਵੀ ਇਹਨਾਂ ਲਈ ਖਰਾਬ ਨਾ ਕਰੋ। ਅਤੇ ਅੱਜ ਉਸ ਬੰਦੇ ਲਈ ਜੇ ਅੱਜ ਨਹੀਂ ਖੜ੍ਹ ਸਕਿਆ ਤਾਂ ਮੈਂ ਸਮਝਦਾ ਤੁਹਾਡੇ ਲਈ ਕਦੇ ਵੀ ਨਹੀਂ ਖੜੂਗਾ।
ਉਹਨਾਂ ਦੇ ਉੱਤੇ ਹੋਰ ਵੀ ਕਈ ਇਲਜ਼ਾਮ ਲੱਗੇ ਨੇ ਕਿ ਭੜਕਾਊ ਭਾਸ਼ਣ ਦਿੱਤਾ ਹੈ, ਉਸ ਦੇ ਨਾਲ ਲੋਕਾਂ ਦੇ ਬ੍ਰੇਨ ਵਾਸ਼ ਹੋਏ, ਪੰਜਾਬ ਦੇ ਵਿੱਚ ਧਿਰਾਂ ਜਿਹੜੀਆਂ ਬਣਾ ਦਿੱਤੀਆਂ ਗਈਆਂ ਨੇ ਉਹਨਾਂ ਦੇ ਵਿੱਚ ਫਿੱਕ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੀ ਲੱਗਦਾ ਪੰਜਾਬ ਦੇ ਲੋਕ ਇੰਨੇ ਸਮਝਦਾਰ ਹੈਗੇ ਨੇ ਕਿ ਉਸ ਦੇ ਗੱਲਾਂ ਦੇ ਵਿੱਚ ਨਹੀਂ ਆਉਂਦੇ, ਤੇ ਜਿਹੜੇ ਆਉਂਦੇ ਨੇ ਉਹ ਕੌਣ ਨੇ?
ਅੱਜ ਦਾ ਸਮਾਂ ਰੋਟੀ ਪਾਣੀ ਤੋਂ ਲੋਕ ਮੁਹਤਾਜ ਨੇ, ਅਤੇ ਮੈਂ ਸਮਝਦਾ ਸਾਨੂੰ ਇੱਦਾਂ ਦੀ ਲੋੜ ਨਹੀਂ ਹੈ। ਅੱਜ ਅਸੀਂ ਕਮਾ ਕੇ ਬੱਚੇ ਹੀ ਪਾਲ ਲਈਏ ਅਤੇ ਸਾਡੇ ਲਈ ਉਹੀ ਬੜੀ ਫਤਿਹ ਵਾਲੀ ਗੱਲ ਆ। ਅਤੇ ਅਸੀਂ ਜੇ ਕਹੀਏ ਅੱਜ, ਯਾਰ ਮੇਰੀ ਗੱਲ ਸੁਣੋ, ਮੇਰਾ ਨਾਨਾ ਸਰਦਾਰ ਜੀ ਅਤੇ ਮੇਰੇ ਦਾਦਕੇ ਹਿੰਦੂ ਪਰਿਵਾਰ, ਅਤੇ ਇਹਦੇ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੈ ਵੀ ਇਹਨਾਂ ਦੀ ਕੋਈ ਲੜਾਈ ਆ, ਪਰ ਭੜਕਾਊ ਭਾਸ਼ਣ ਇਹ ਆ ਵੀ ਸਿੱਖ ਦਾ ਹਿੰਦੂ ਵੈਰੀ ਹੈ, ਹਿੰਦੂ ਦਾ ਮੁਸਲਮਾਨ ਵੈਰੀ ਹੈ। ਕੋਈ ਕਿਸੇ ਦਾ ਵੈਰੀ ਨਹੀਂ ਹੈ। ਅੱਜ ਮੇਰੇ ਦੋਸਤ ਕਈ ਸਿੱਖ ਵੀ ਨੇ, ਤੁਸੀਂ ਸਰਦਾਰ ਦਸਤਾਰ ਬੰਨ੍ਹੀ ਹੈ ਅਤੇ ਆਪਾਂ ਕਦੋਂ ਦੇ ਹੈਗੇ ਆ। ਮੇਰੇ ਨਾਨਾ ਜੀ ਸੀਗੇ, ਐਂ ਤਾਂ ਫਿਰ ਮੇਰੀ ਮਦਰ ਦੀ ਫੈਮਿਲੀ ਅਤੇ ਮੇਰੇ ਫਾਦਰ ਦੀ ਫੈਮਿਲੀ 'ਚ ਡਿਸਪਿਊਟ ਹੀ ਪਾਈ ਜਾਵੇ ਜੇ ਮਗਰ ਲੱਗਣਾ ਹੋਵੇ। ਅਤੇ ਅੱਜ ਜੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਆ ਵੀ ਇੱਦਾਂ ਸੋਸ਼ਲ ਮੀਡੀਆ 'ਤੇ ਜਿਹੜੀਆਂ ਗੱਲਾਂ ਆਉਂਦੀਆਂ, ਜੇ ਤਾਂ ਉਹ ਪੋਜ਼ੀਟਿਵ ਆ ਹਮੇਸ਼ਾ ਉਹ ਆਪਣੇ 'ਤੇ ਲਓ ਅਤੇ ਬੱਚਿਆਂ ਨੂੰ ਵੀ ਦਿਖਾਓ ਵੀ ਬੱਚੇ ਵੀ ਆਪਣੇ 'ਤੇ ਲੈਣ। ਭੜਕਾਊ ਭਾਸ਼ਣ ਹਰ, ਮੈਂ ਨਹੀਂ ਕਹਿੰਦਾ ਹਿੰਦੂ ਧਰਮ ਦੇ ਨਹੀਂ ਦੇ ਰਹੇ, ਹਿੰਦੂ ਧਰਮ ਦੇ ਲੋਕ ਵੀ ਭੜਕਾਊ ਭਾਸ਼ਣ ਦੇ ਰਹੇ ਆ, ਸਿੱਖ ਧਰਮ ਦੇ ਵੀ ਦੇ ਰਹੇ ਆ। ਅਤੇ ਮੈਂ ਧਰਮਵਾਦ ਤੋਂ ਸਾਈਡ 'ਤੇ ਹੋ ਕੇ ਕਹਿੰਦਾ ਵੀ ਇਹਨਾਂ ਦਾ ਕੋਈ ਧਰਮ ਨਹੀਂ ਹੈਗਾ, ਇਹਨਾਂ ਦਾ ਕੋਈ ਧਰਮ ਨਹੀਂ, ਅਤੇ ਇਸ ਕਰਕੇ ਇਹਨਾਂ ਨੂੰ ਬਾਈਕਾਟ ਕੀਤਾ ਜਾਵੇ।
ਇਸ ਤੋਂ ਇਲਾਵਾ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚੋਂ ਤੁਸੀਂ ਬੀਜੇਪੀ ਦੇ ਵਿੱਚੋਂ ਹੈਗੇ ਹੋ, ਕੀ ਲੱਗਦਾ ਹੈ ਕਿ ਅਗਲੇ ਜਿਸ ਤਰੀਕੇ ਨਾਲ ਹਰਜਿੰਦਰ ਦੇ ਮਾਂ ਪਿਓ ਨੇ ਰੁਲਦੇ ਫਿਰ ਰਹੇ ਨੇ, ਮਾਤਾ ਜੀ ਨੇ ਉਹ ਡਿਪਰੈਸ਼ਨ ਦੇ ਵਿੱਚ ਹੈਗੇ ਨੇ, ਲੋਕ ਉਹਨਾਂ ਦਾ ਸਾਥ ਦੇਣਾ ਚਾਹੁੰਦੇ ਨੇ, ਲੇਕਿਨ ਬਹੁਤ ਸਾਰੀਆਂ ਅਜਿਹੀਆਂ ਬਾਹਰਲੀਆਂ ਤਾਕਤਾਂ ਨੇ ਜਿਹੜੀਆਂ ਉਸ ਚੀਜ਼ ਨੂੰ ਰੋਕਣ ਦੀ ਕੋਸ਼ਿਸ਼ ਕਰਦੀਆਂ ਨੇ।
ਜੀ, ਪਹਿਲਾਂ ਤਾਂ ਜੇ ਗੱਲ ਕਰੀਏ, ਮੈਂ ਆਪਣੀ ਸਰਕਾਰ ਦੀ ਗੱਲ ਕਰਾਂ ਤਾਂ ਪਹਿਲਾਂ ਹੀ ਜਿਹੜੀ ਉੱਥੇ ਦੀ ਸਰਕਾਰ ਆ ਅਤੇ ਆਪਣੀ ਸਰਕਾਰ ਦੇ ਅਤੇ ਪਹਿਲਾਂ ਹੀ ਹਾਲਾਤ ਬੜੇ ਖਰਾਬ ਹੋਏ ਹੋਏ ਆ। ਕਾਰਨ ਇਹ ਵੀ ਮੋਦੀ ਜੀ ਨੇ ਆਪਣੇ ਇੰਡੀਆ ਦੇ ਲੋਕਾਂ ਦਾ ਪਹਿਲਾਂ ਚੁਣਿਆ, ਕਿਉਂਕਿ ਉਹਨਾਂ ਨੇ ਇਸ ਗੁੱਸੇ 'ਚ ਟੈਰੀਫ ਵੀ ਲਾਇਆ, ਸਾਰਾ ਕੁਛ ਲਾਇਆ। ਅਤੇ ਅੱਜ ਸਰਕਾਰਾਂ ਦੇ ਰੁੱਖ ਜੇ ਹੋਰ ਨੇ ਤਾਂ ਮੈਂ ਸਮਝਦਾ ਜਿਹੜੇ ਅਸੀਂ ਪ੍ਰਚਾਰਕ ਬਣੇ ਆ, ਸਾਨੂੰ ਤਾਂ ਅੱਗੇ ਆਉਣਾ ਚਾਹੀਦਾ ਨਾ। ਹੁਣ ਜੇ ਇੱਥੇ ਮੈਂ ਇੱਕ ਸੋਸ਼ਲ ਦੀ ਗੱਲ ਕਰਦਾ, ਮੈਂ ਸੋਸ਼ਲ ਮੀਡੀਆ 'ਤੇ ਹਰ ਇੱਕ ਮੁੱਦਾ ਚੱਕਦਾ, ਤਾਂ ਮੈਨੂੰ ਤਾਂ ਅੱਗੇ ਆਉਣਾ ਚਾਹੀਦਾ। ਜਦ ਮੈਂ ਉਸ ਚੀਜ਼ ਦਾ ਇੱਕ ਠੇਕੇਦਾਰ ਬਣਿਆ ਹੋਇਆ, ਇੱਕ ਪ੍ਰਚਾਰਕ ਬਣਿਆ ਹੋਇਆ, ਤਾਂ ਸਾਨੂੰ ਉਹਦੇ ਲਈ ਲੜਨਾ ਚਾਹੀਦਾ। ਅਤੇ ਜੇ ਸਰਕਾਰਾਂ ਦੀ ਗੱਲ ਕਰੀਏ, ਸਰਕਾਰਾਂ ਦੇ ਕੰਮ ਬੜੇ ਦੂਰ ਦੇ ਹੁੰਦੇ ਆ, ਹਰ ਚੀਜ਼ ਪੋਲਸੀ ਵਾਈਜ਼ ਕਰਨੀ ਪੈਂਦੀ ਆ, ਕਾਨੂੰਨ ਦੇ ਹਿਸਾਬ ਨਾਲ ਕਰਨੀ ਪੈਂਦੀ ਆ। ਅਤੇ ਉਦੋਂ ਤੱਕ ਉਹ ਮਾਂ ਪਿਓ ਦੇ ਕਲੇਜੇ ਨੂੰ ਠੰਡ ਕੌਣ ਦਊਗਾ? ਇਹ ਉਹੀ ਦਊਗਾ ਜਿਹੜਾ ਸੋਸ਼ਲ ਮੀਡੀਆ 'ਤੇ ਉਹਨਾਂ ਨੂੰ ਭੜਕਾ ਦਿੰਦਾ ਸੀ। ਇਹ ਉਹੀ ਦੇ ਸਕਦਾ ਜਿਹੜਾ ਸੋਸ਼ਲ ਮੀਡੀਆ 'ਤੇ ਉਹਨਾਂ ਨੂੰ ਖਰਾਬ ਕਰਦਾ ਸੀ, ਅਤੇ ਅੱਜ ਉਹ ਕਿਤੇ ਮੇਰੇ ਖਿਆਲ ਖੁੱਡ 'ਚ ਲੁਕਿਆ ਹੋਇਆ।
ਤੁਸੀਂ ਮੋਦੀ ਦਾ ਨਾਂ ਲੈਤਾ ਵੀ ਹੁਣ ਚਲੋ ਸਵਾਲ ਬਣਦਾ ਵੀ ਹੈ, ਟੈਰਿਫ ਲੱਗ ਗਿਆ ਇੰਨਾ ਜ਼ਿਆਦਾ, ਅਤੇ ਉਹ ਤਾਂ ਕਹਿੰਦੇ ਸੀ ਕਿ ਵੀ ਜਿਵੇਂ ਮੋਦੀ ਗੌਰਮੈਂਟ ਹੈ ਬੀਜੇਪੀ, ਉਹਨਾਂ ਦੀ ਤਾਂ ਅਮਰੀਕਾ ਦੇ ਵਿੱਚ ਬਣਦੀ ਵੀ ਬਹੁਤ ਹੈ, ਟਰੰਪ ਸਾਹਿਬ ਦੇ ਨਾਲ ਬਣੀ ਜ਼ਿਆਦਾ ਦੋਸਤੀ ਹੈ ਮੋਦੀ ਸਾਹਿਬ ਦੀ, ਕਰ ਸਕਦੇ ਸੀ ਬਹੁਤ ਕੁਛ ਹੁਣ।
ਨਹੀਂ ਕਰ ਸਕਦੇ ਸੀ, ਅਤੇ ਜੇ ਦੋਸਤੀ ਹੁੰਦੀ ਤਾਂ ਕੁਛ ਟਾਈਮ ਪਹਿਲਾਂ ਸਾਰੀਆਂ ਸਾਡੇ ਨਿਊਜ਼ ਚੈਨਲਾਂ 'ਤੇ ਵੀ ਆਇਆ, ਤੁਹਾਡੇ ਨਿਊਜ਼ ਚੈਨਲ 'ਤੇ ਵੀ ਚੱਲਿਆ ਵੀ ਟਰੰਪ ਸਾਹਿਬ ਨੇ ਇੰਡੀਆ ਦੇ ਵਿੱਚ ਇੰਟਰਫੇਅਰ ਕਰਨ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਸਾਡਾ ਮਾਲ ਜਿਹੜਾ ਐਕਸਪੋਰਟ ਹੋ ਰਿਹਾ ਜਾਂ ਇੰਪੋਰਟ ਹੋ ਰਿਹਾ। ਅਤੇ ਉਹਦੇ 'ਚ ਮੈਂ ਸਮਝਦਾ ਜਿੱਥੇ ਮੋਦੀ ਸਾਹਿਬ ਨੂੰ ਲੱਗਿਆ ਵੀ ਮੇਰੇ ਭਾਰਤ ਦੇਸ਼ ਦਾ ਫਾਇਦਾ, ਮੈਂ ਭਾਰਤ ਦੇਸ਼ ਦੇ ਨਾਲ ਖੜ੍ਹਾ, ਮੈਂ ਆਪਣੀ ਯਾਰੀ ਛੱਡਦਾ, ਅਤੇ ਉਹਦੇ ਸੰਬੰਧ ਤਾਂ ਪਹਿਲਾਂ ਹੀ ਖਰਾਬ ਹੋਏ ਹੋਏ ਆ। ਅਤੇ ਉਹਦਾ ਸਿੱਟਾ ਜਿਹੜਾ ਅੱਜ ਟੈਰੀਫ ਲੱਗ ਕੇ 50% ਆਇਆ, ਉਹਦਾ ਸਿੱਟਾ ਹੀ ਹੈ, ਪਹਿਲਾਂ ਨਹੀਂ ਕਦੇ ਲੱਗਿਆ। ਅਤੇ ਮੋਦੀ ਸਰਕਾਰ ਦੀ ਤੀਜੀ ਟਰਮ ਹੈ ਇਹ, ਅਤੇ ਪਹਿਲਾਂ ਕਦੇ ਲੱਗ ਜਾਂਦਾ। ਇਹ ਲੱਗਣ ਦਾ ਕਾਰਨ ਹੀ ਇਹ ਹੈ। ਪਰ ਹਰ ਸੰਭਵ ਕੋਸ਼ਿਸ਼ ਜਿਹੜੀ ਬੀਜੇਪੀ ਗੌਰਮੈਂਟ ਕਰ ਸਕਦੀ ਅਸੀਂ ਕਰਾਂਗੇ।
ਲੇਕਿਨ ਉੱਥੇ ਡਿਪੋਰਟ ਦੀ ਗੱਲ ਕਰੀਏ ਤਾਂ ਹਜ਼ਾਰਾਂ ਲੋਕ ਡਿਪੋਰਟ ਵੀ ਕੀਤੇ ਗਏ ਨੇ, ਤੁਸੀਂ ਇਹ ਵੀ ਦੇਖਿਆ ਹੋਣਾ ਵਾ, ਬੇੜੀਆਂ ਪਾ ਕੇ ਇੱਦਾਂ ਲਿਆਂਦਾ ਗਿਆ ਵੀ ਬਹੁਤ ਵੱਡਾ ਜੁਰਮ ਕੀਤਾ ਹੁੰਦਾ ਜਦੋਂ ਜਹਾਜ਼ ਤੋਂ ਥੱਲੇ ਉਤਰਦੇ ਨੇ, ਇੱਥੇ ਅੰਮ੍ਰਿਤਸਰ ਏਅਰਪੋਰਟ 'ਤੇ ਉਤਾਰੇ ਗਏ ਲਿਆ ਕੇ, ਉੱਥੇ ਵੀ ਸਵਾਲ ਖੜ੍ਹੇ ਹੋਏ ਨੇ ਵੀ ਉੱਥੇ ਹੀ ਕਿਉਂ ਉਤਾਰੇ, ਦਿੱਲੀ ਉਤਾਰ ਸਕਦੇ ਸੀਗੇ।
ਨਹੀਂ, ਇਹ ਗੱਲਾਂ ਜਿਹੜੀਆਂ ਹੁੰਦੀਆਂ ਡਿਪੋਰਟ ਕੀਤਾ ਜਾਂ ਉਸ ਗੌਰਮੈਂਟ ਨੇ ਕੀਤਾ, ਉਹ ਕਿੱਥੇ ਭੇਜ ਰਹੇ ਆ, ਇਹਦੇ 'ਚ ਸਾਡਾ ਕੋਈ ਇਸ਼ੂ ਨਹੀਂ ਹੁੰਦਾ। ਜੇ ਕੋਈ ਡਿਪੋਰਟ ਕਰਦਾ ਤਾਂ ਅਸੀਂ ਨਹੀਂ ਕਹਿ ਸਕਦੇ ਵੀ ਇਹਨੂੰ ਪਾਰਟੀਕੂਲਰ ਤੁਸੀਂ ਇੱਥੇ ਭੇਜ ਸਕਦੇ ਹੋ। ਜੇ ਉਹਨਾਂ ਨੇ ਡਿਪੋਰਟ ਕੀਤਾ ਤਾਂ ਉਹਨਾਂ ਦੀ ਮਾਨਸਿਕਤਾ ਨਾ ਜਿਹੜੀ ਸਾਡੀ ਪੰਜਾਬੀਆਂ ਲਈ ਅੱਜ ਉਹ ਬੜੀ ਮਾੜੀ ਹੋ ਚੁੱਕੀ ਆ, ਚਾਹੇ ਅਮਰੀਕਾ ਦੀ ਵੀ, ਚਾਹੇ ਉੱਥੇ ਬੈਠੇ ਪ੍ਰਚਾਰਕਾਂ ਦੀ ਵੀ, ਚਾਹੇ ਉਹ ਕੋਈ ਹਿੰਦੂ ਪ੍ਰਚਾਰਕ ਆ, ਚਾਹੇ ਕੋਈ ਵੀ ਪ੍ਰਚਾਰਕ ਆ, ਚਾਹੇ ਸਿੱਖ ਪ੍ਰਚਾਰਕ ਆ, ਸਾਰਿਆਂ ਦੀ ਮਾਨਸਿਕਤਾ ਇਹ ਹੋਈ ਹੋਈ ਆ ਵੀ ਪੰਜਾਬੀ ਲੋਕ ਆ, ਕੰਮ ਕਰਨ ਵਾਲੀ ਕੌਮ ਆ, ਵੀ ਇਹਨੂੰ ਕਿਸੇ ਤਰੀਕੇ ਉਲਝਾਇਆ ਜਾਵੇ, ਨਹੀਂ ਤਾਂ ਇਹ ਸਾਡੇ ਤੋਂ ਅੱਗੇ ਲੰਘ ਜੂ।
ਅਮਰੀਕਾ ਦੀ।
ਅਤੇ ਅੱਜ
ਇਹ ਪ੍ਰਚਾਰਕਾਂ ਦੇ ਵਿੱਚ ਪੰਨੂ ਦਾ ਨਾਂ ਲੈ ਰਹੇ ਹੋ ਤੁਸੀਂ?
ਨਾ ਬਿਲਕੁਲ ਪੰਨੂ ਦਾ ਨਾਂ ਲੈ ਰਹੇ ਹਾਂ ਜੀ। ਅੱਜ ਉਹਨੂੰ ਡਿਪੋਰਟ ਕਰ ਦਿੱਤਾ ਗਿਆ ਅਤੇ ਅੱਜ ਉਹਨੂੰ ਕਿੰਨੇ ਦਿਨ ਹੋ ਗਏ, ਉਹਦੇ ਮਾਂ ਪਿਓ ਨੂੰ ਰੁਲਦਿਆਂ ਨੂੰ ਕਿੰਨੇ ਦਿਨ ਹੋ ਗਏ, ਉਹ ਬੰਦਾ ਬੇੜੀਆਂ 'ਚ ਜਕੜਿਆ ਅਤੇ ਉਹਦੇ ਸਿਰ 'ਤੇ ਦਸਤਾਰ ਨਹੀਂ। ਅਤੇ ਉਹਦੇ ਇੱਕ ਮੈਂ ਕਹਿੰਦਾ ਮੈਸੇਜ ਦਿਖਾ ਦਿਓ ਪਾਇਆ, ਇੱਕ ਫੇਸਬੁੱਕ 'ਤੇ ਮੈਸੇਜ ਦਿਖਾ ਦਿਓ ਤੁਸੀਂ, ਇੱਕ ਕੋਈ ਗੱਲ ਚੱਕੀ ਦਿਖਾ ਦਿਓ। ਜਦ ਆਪਾਂ ਹਰ ਇੱਕ ਜਗ੍ਹਾ ਜਾਂ ਹਰ ਟਾਈਮ ਲਾਈਵ ਹੋ ਕੇ ਪੰਜਾਬੀਆਂ ਬਾਰੇ ਗੱਲ ਕਰਦੇ ਹਾਂ, ਪੰਜਾਬ ਬਾਰੇ ਗੱਲ ਕਰਦੇ ਹਾਂ, ਹੋਰ ਸਿੱਖੀ ਬਾਰੇ ਗੱਲ ਕਰਦੇ ਹਾਂ, ਤੇ ਉਹ ਜਿਹੜਾ ਸਰਦਾਰ ਬੰਦਾ ਉਹਦਾ ਕਸੂਰ ਕੀ ਸੀ? ਜੇ ਇੱਕ ਐਕਸੀਡੈਂਟਲ ਕਿਸੇ ਦੀ ਡੈਥ ਹੋ ਗਈ, ਬਣਦੀ ਕਾਰਵਾਈ ਉਹ 'ਤੇ ਹੋਈ, ਡਿਪੋਰਟ ਹੋ ਗਿਆ, ਤੇ ਮੈਂ ਸਮਝਦਾ ਸਾਡਾ ਸਟੈਂਡ ਕੀ ਹੈ? ਅਸੀਂ ਆਪਣਾ ਸਟੈਂਡ ਦਿਖਾਇਆ ਵੀ ਉਹਦੇ ਲਈ ਜੋ ਕਰ ਸਕਦੇ ਆ ਕਰਾਂਗੇ, ਪਰ ਉਹਨਾਂ ਦਾ ਸਟੈਂਡ ਕੀ ਹੈ ਜਿਹੜੇ ਪ੍ਰਚਾਰਕ ਬਣੇ ਹੋਏ ਆ, ਉਹ ਮੈਨੂੰ ਦੱਸੋ।
ਨਹੀਂ, ਡਿਪੋਰਟ ਕਿਹਨਾਂ ਦੀ ਗੱਲ ਕਰ ਰਹੇ ਹੋ? ਇਹ ਤਾਂ ਪੁਰਾਣੀ ਗੱਲ ਚੱਲ ਰਹੀ, ਹਰਜਿੰਦਰ ਤਾਂ ਹਲੇ ਉੱਥੇ ਹੀ ਹੈ, ਹਰਜਿੰਦਰ ਦੀ ਗੱਲ ਨਹੀਂ ਚੱਲ ਰਹੀ।
ਨਹੀਂ ਨਹੀਂ ਨਹੀਂ, ਹਰਜਿੰਦਰ ਦੀ ਗੱਲ ਕਰਦਾ, ਉਹ ਡਿਪੋਰਟ ਹੋਊਗਾ। ਪਹਿਲਾਂ ਤਾਂ ਸਜ਼ਾ ਜਿਹੜੀ ਹੈਗੀ ਆ, ਆਪਾਂ ਸਜ਼ਾ 'ਚ ਚਾਹੇ ਵਕੀਲ ਕਰੀਏ ਨਾ, ਡਿਪੋਰਟ ਕਰਾਉਣ 'ਚ ਸਰਕਾਰਾਂ ਦਾ ਹੱਥ ਹੁੰਦਾ ਨਾ ਕੁਛ, ਪਰ ਜਿਹੜੇ ਉੱਥੇ ਬੈਠੇ ਆ ਸਾਡੇ ਲੋਕ, ਅੱਜ ਮੈਂ ਪੰਜਾਬ 'ਚ ਬੈਠਾ, ਜੇ ਮੇਰੇ ਪੰਜਾਬ 'ਚ ਕੋਈ ਇੱਦਾਂ ਦਾ ਕੋਈ ਗੱਲ ਰੱਬ ਨਾ ਕਰੇ ਹੁੰਦੀ ਆ, ਤੇ ਸਭ ਤੋਂ ਪਹਿਲਾਂ USA ਵਾਲਾ ਆਊਗਾ, ਪੰਜਾਬ ਵਾਲਾ ਜਾਊ? ਤੇ ਸਭ ਤੋਂ ਪਹਿਲਾਂ ਜੇ ਮੈਂ ਵੱਡੀਆਂ ਵੱਡੀਆਂ ਗੱਲਾਂ ਮੈਂ ਕਰਦਾ ਹੋਊਂਗਾ, ਮੈਨੂੰ ਜਾਣਾ ਚਾਹੀਦਾ ਜਾਂ ਕਿ USA ਵਾਲਾ ਜਾਊ? ਠੀਕ ਹੈ, ਭੜਕਾਊ ਭਾਸ਼ਣ ਮੈਂ ਦਿੰਦਾ ਹੋਊਂਗਾ, ਤੁਹਾਡੇ ਭਲੇ ਦੀ ਗੱਲ ਮੈਂ ਕਰਦਾ ਹੋਊਂਗਾ, ਤੁਹਾਡੇ ਹਰ ਇੱਕ ਗੱਲ, ਤੁਹਾਡੇ ਨਾਂ 'ਤੇ ਪੈਸਾ ਮੈਂ ਇਕੱਠਾ ਕਰਦਾ ਹੋਊਂਗਾ, ਤਾਂ ਸਭ ਤੋਂ ਪਹਿਲਾਂ ਮੈਨੂੰ ਜਾਣਾ ਮੇਰਾ ਹੱਕ ਬਣਦਾ, ਨਾ ਕਿ US। ਤੇ ਅੱਜ USA 'ਚ ਗੱਲ ਹੋਈ ਹੈ ਤੇ ਉੱਥੇ ਤਾਂ ਉਹ ਵਿਹਲੇ ਹੀ ਬੈਠੇ ਆ, ਤੇ ਉਹਨਾਂ ਨੂੰ ਇੰਨਾ ਕੁ ਨਕਾਰਤਾ ਵੀ ਇੱਕ ਸਿੱਖ ਬੰਦੇ ਨੂੰ ਇੱਦਾਂ ਬੇੜੀਆਂ ਪਾ ਕੇ ਜਾਨਵਰਾਂ ਦੀ ਤਰ੍ਹਾਂ ਲਿਜਾ ਰਹੇ ਆ, ਤੇ ਮੈਂ ਨਹੀਂ ਸਮਝਦਾ ਉਹਨਾਂ ਦਾ ਸਿੱਖੀ ਨਾਲ ਕੋਈ ਪਿਆਰ ਆ। ਜੇ ਸਿੱਖੀ ਨਾਲ ਕੋਈ ਪਿਆਰ ਆ ਤੇ ਆਪਦੀ ਦਸਤਾਰ ਕਿੱਥੇ ਆ? ਠੀਕ ਹੈ, ਸਿਰ ਢੱਕ ਕੇ ਰੱਖਦੇ ਆ, ਅਸੀਂ ਵੀ ਢੱਕਦੇ ਆ, ਕੋਈ ਮੰਦਰ ਜਾਂਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਪਰ ਦਸਤਾਰ ਸਜਾਣੀ ਗੁਰੂਆਂ ਨੇ ਸਿਖਾਇਆ। ਜੇ ਗੁਰੂਆਂ ਦੀ ਸੇਧ 'ਤੇ ਚੱਲੀਏ ਤੇ ਇੱਦਾਂ ਨਹੀਂ ਚੱਲਦਾ ਕੰਮ। ਇਹ ਸਿਰਫ ਇੱਕ ਲੋਕਾਂ ਨੂੰ ਭੜਕਾ ਕੇ ਪੈਸੇ ਇਕੱਠੇ ਕਰਨ ਦੀ ਗੇਮ ਆ।
ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਸੋਸ਼ਲ ਮੀਡੀਆ ਤੇ ਕੋਈ ਹਾਲੇ ਤੱਕ ਪਾਇਆ ਨਹੀਂ ਗਿਆ ਹੈਗਾ, ਕੋਈ ਵੀ ਸਟੇਟਸ ਜਾਂ ਫਿਰ ਕੋਈ ਲਾਈਨ ਨਹੀਂ ਲਿਖੀ ਗਈ, ਜਿਵੇਂ ਤੁਸੀਂ ਵੀ ਬੋਲਿਆ ਉਸ ਚੀਜ਼ ਨੂੰ। ਲੇਕਿਨ ਉੱਥੋਂ ਦੇ ਜਿਹੜੇ ਲੋਕ ਨੇ ਉਹ ਪਟੀਸ਼ਨ ਜਿਹੜੀਆਂ ਦਾਇਰ ਕੀਤੀਆਂ ਗਈਆਂ, ਉਹਦੇ ਵਿੱਚ ਜਿਹੜੇ ਫੰਡ ਪਾਈ ਜਾ ਰਹੇ ਨੇ। ਉੱਥੇ ਪਰਿਵਾਰ ਦਾ ਇਹ ਕਹਿਣਾ ਕਿ ਸਾਨੂੰ ਫੰਡ ਨਹੀਂ ਚਾਹੀਦਾ, ਨਾ ਅਸੀਂ ਕਿਹਾ ਵਾ ਵੀ ਸਾਨੂੰ ਫੰਡ ਚਾਹੀਦਾ ਆ, ਵੀ ਜੇ ਅੱਗੇ ਕੋਈ ਲੋੜ ਹੋਊਗੀ ਤਾਂ ਤੁਸੀਂ ਦੱਸਿਆ ਜਾਊਗਾ। ਲੇਕਿਨ ਅਮਰੀਕਾ ਦੇ ਜੋ ਕੁਝ ਵੀ ਚੱਲ ਰਿਹਾ ਉਹਨੂੰ ਉਹਨਾਂ ਨੇ ਫਰਾਡ ਵੀ ਦੱਸਿਆ। ਲੇਕਿਨ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਜੋ ਹਿਤੈਸ਼ੀ ਬਣਦੇ ਨੇ ਕਿ ਪੰਜਾਬ ਦੇ ਹਿਤੈਸ਼ੀ ਹਾਂ ਅਸੀਂ, ਪੰਜਾਬ ਦੇ ਲਈ ਖੜ੍ਹਦੇ ਹਾਂ, ਪੰਜਾਬ ਦੀ ਗੱਲ ਕਰਦੇ, ਖਾਲਿਸਤਾਨ ਦੀ ਗੱਲ ਕਰਦੇ ਹਾਂ, ਉਹਨਾਂ ਦਾ ਨਹੀਂ ਕੁਝ ਬਿਆਨ ਆਇਆ।
ਦੇਖੋ, ਇੱਕ ਮਾਂ ਨੂੰ ਜੇ ਉਹਦਾ ਪੁੱਤ ਸਾਹਮਣੇ ਰੱਖ ਦਿਓ ਜਾਂ ਪੈਸਾ ਸਾਹਮਣੇ ਰੱਖ ਦਿਓ, ਕੀ ਚ ਉਹਨੂੰ ਪੈਸਾ ਨਹੀਂ ਚਾਹੀਦਾ, ਉਹਨੂੰ ਉਹਦਾ ਪੁੱਤ ਚਾਹੀਦਾ। ਪਰ ਗੱਲ ਇਹ ਆ ਵੀ ਜਿਹੜੇ ਅਸੀਂ ਹਿਤੈਸ਼ੀ ਬਣਦੇ ਹਾਂ, ਅੱਜ ਚੂਹੇ ਵਾਂਗੂ ਬਿਲ 'ਚ ਲੁਕ ਜਾਈਏ, ਤੇ ਅੱਜ ਜਦੋਂ ਕੰਮ ਦੀ ਵਾਰੀ ਆਵੇ ਅਸੀਂ ਲੁਕ ਜਾਈਏ। ਤੇ ਅਸੀਂ ਕਿੰਨੇ ਸਾਲਾਂ ਤੋਂ ਸਮਾਜ ਭਲਾਈ ਦੀ ਗੱਲ ਕਰਦੇ ਪਏ ਹਾਂ, ਸਾਰਾ ਕੁਝ, ਜਦੋਂ ਭਲਾਈ ਕਰਨ ਦੀ ਵਾਰੀ ਆਈ ਤੇ ਅਸੀਂ ਕਿਤੇ ਲੁੱਕ ਕੇ ਬੈਠ ਗਏ। ਤੇ ਅੱਜ ਮੈਂ ਕਹਿੰਦਾ ਮਾਂ ਪਿਓ ਨੂੰ ਪੈਸਾ ਜਿੰਨਾ ਮਰਜ਼ੀ ਕਰੋੜਾਂ ਰੁਪਇਆ ਦੇ ਦਿਓ, ਉਹਨਾਂ ਨੂੰ ਉਹਨਾਂ ਦਾ ਪੁੱਤ ਚਾਹੀਦਾ। ਠੀਕ ਹੈ, ਪੁੱਤ ਮਾਂ ਲਈ ਪੁੱਤ ਜ਼ਰੂਰੀ ਹੁੰਦਾ, ਤੇ ਮੈਂ ਸਮਝਦਾ ਉਹਨਾਂ ਨੂੰ ਫੰਡ ਨਾ ਦਿਓ, ਉਹ ਸਹੀ ਕਹਿ ਰਹੇ ਆ, ਉਹਨਾਂ ਨੂੰ ਆਪਣੇ ਬੱਚੇ ਦੀ ਲੋੜ ਆ। ਤੇ ਮੈਂ ਸਮਝਦਾ, ਮੈਂ ਬੇਨਤੀ ਵੀ ਕਰਦਾ ਪੰਨੂ ਸਾਹਿਬ ਨੂੰ ਵੀ ਆਪਾਂ ਪੰਜਾਬ 'ਚ ਬੜੀ ਅੱਗ ਲਾਈ ਆ, ਤੇ ਮੈਂ ਕਹਿੰਦਾ ਹਰ ਵਰਗ ਨੂੰ ਵਰਗਲਾਇਆ, ਹਰ ਧਰਮ ਨੂੰ ਵਰਗਲਾਇਆ, ਹਰ ਧਰਮ ਬਾਰੇ ਗਲਤ ਬੋਲੇ, ਪਰ ਮੈਂ ਸਮਝਦਾ ਵੀ ਅੱਜ ਜਿੱਥੇ ਲੋੜ ਆ, ਸਿੱਖ ਨੌਜਵਾਨ ਨੂੰ ਲੋੜ ਆ, ਤੇ ਉੱਥੇ ਖੜ੍ਹਨਾ ਚਾਹੀਦਾ।
ਲੱਗਦਾ ਵੀ ਜਿੰਨੀ ਫਿੱਕ ਪਈ ਆ ਪੰਜਾਬੀਆਂ ਦੀ, ਚਾਹੇ ਬਾਹਰਲੇ ਮੁਲਕਾਂ 'ਚ ਹੋਵੇ ਚਾਹੇ ਇੱਥੇ ਹੋਵੇ, ਹਿੰਦੂ ਮੁਸਲਿਮ ਹੋਵੇ ਚਾਹੇ ਸਿੱਖ ਹੋਵੇ, ਆਪਸ ਦੇ ਵਿੱਚ ਫਿੱਕ ਪਈ ਆ, ਗੁਰਪਤਵੰਤ ਸਿੰਘ ਪੰਨੂ ਜ਼ਿੰਮੇਵਾਰ?
ਬਿਲਕੁਲ ਜ਼ਿੰਮੇਵਾਰ ਆ। ਮੈਨੂੰ ਦੱਸੋ ਪ੍ਰਚਾਰਕ ਕੌਣ ਨੇ? ਹੁਣ ਅੱਜ ਮੈਂ ਇਲੈਕਸ਼ਨ ਲੜਿਆ, ਮੈਂ ਇੱਕ ਵਾਰਡ 'ਚ ਆ, ਮੇਰੇ ਵਾਰਡ 'ਚ ਸਿੱਖ ਵੀ ਉਨੇ ਹੀ ਆ, ਮੇਰੇ 'ਚ ਮੁਸਲਮਾਨ ਵੀ ਉਨੇ ਹੀ ਨੇ, ਸਿੱਖ ਵੀ ਉਨੇ ਹੀ ਆ, ਸਾਰਿਆਂ ਦੀ ਵੈਲਿਊ ਇੱਕ ਆ ਨਾ। ਕੋਈ ਇਹ ਤਾਂ ਹੈ ਨਹੀਂ ਵੀ ਜੇ ਇੱਕ BJP government ਆ ਤਾਂ ਉਹਨੇ ਹਿੰਦੂ ਦੀ ਵੋਟ ਇੱਕ ਵੋਟ ਪਾਵੇ ਦੋ ਕਰਤੀਆਂ, ਜੇ ਸਿੱਖ ਭਾਈਚਾਰਾ ਇੱਕ ਵੋਟ ਪਾਵੇ ਤਾਂ ਅੱਧੀ ਮਿਲਣੀ। ਸਾਰੇ ਬਰਾਬਰ ਨੇ ਨਾ। ਜੇ ਅੱਜ ਸਾਰੇ ਬਰਾਬਰ ਆ, ਸਭ ਨੂੰ ਆਪਣੇ ਰੋਟੀ ਦੇ ਲਾਲੇ ਨੇ, ਸਾਰਿਆਂ ਨੂੰ ਬੱਚਿਆਂ ਦੀ ਫੀਸਾਂ ਦੇ ਲਾਲੇ, ਕੋਈ ਨਹੀਂ ਚਾਹੁੰਦਾ ਵੀ ਇੱਦਾਂ ਦੀ ਲੜਾਈ ਹੋਵੇ। ਪਰ ਜਦੋਂ ਇੱਦਾਂ ਦੀਆਂ ਵੀਡੀਓ ਦਿਖਾ ਕੇ ਪਾ ਕੇ ਆਪਾਂ ਬ੍ਰੇਨ ਵਾਸ਼ ਕਰਦੇ ਹਾਂ, ਅਸੀਂ ਕਿਸੇ ਮਾਂ ਦਾ ਪੁੱਤ ਖਰਾਬ ਕਰਦੇ ਹਾਂ, ਅਸੀਂ ਕਿਸੇ ਮਾਂ ਦੇ ਪੁੱਤ ਦੀ ਜ਼ਿੰਦਗੀ ਖਰਾਬ ਕਰਦੇ ਹਾਂ, ਤੇ ਮੈਂ ਸਮਝਦਾ ਲੋਕ ਇਹਨੂੰ ਮਾਫ ਨਹੀਂ ਕਰਨਗੇ।
ਜ਼ਿੰਦਗੀਆਂ ਖਰਾਬ ਹੋਈਆਂ ਨੇ ਬਹੁਤ ਸਾਰੀਆਂ ਪਹਿਲਾਂ ਵੀ।
ਪਹਿਲਾਂ ਵੀ ਹੋ ਚੁੱਕੀਆਂ, ਤੇ ਜੇ ਇੱਦਾਂ ਦਾ ਸੋਸ਼ਲ ਮੀਡੀਆ 'ਤੇ ਚੱਲਦਾ ਰਿਹਾ ਤੇ ਮੈਂ ਸਮਝਦਾ ਪਹਿਲਾਂ ਸੋਸ਼ਲ ਮੀਡੀਆ 'ਤੇ ਇੱਦਾਂ ਦੇ ਬੰਦੇ ਨੂੰ ਬੈਨ ਕਰਨਾ ਚਾਹੀਦਾ। ਜਿਹੜੇ ਸ਼ਰਾਰਤੀ ਅਨਸਰ ਜਾਂ ਸ਼ਰਾਰਤੀ ਤੱਤ ਕੋਈ ਕਿਸੇ ਵੀ ਧਰਮ ਖਿਲਾਫ, ਕਿਸੇ ਵੀ ਪਾਰਟੀਕੂਲਰ ਬੰਦੇ ਖਿਲਾਫ ਕੁਛ ਬੋਲਦੇ ਆ ਜਾਂ ਪਾਉਂਦੇ ਆ, ਤੇ ਮੈਂ ਸਮਝਦਾ ਜੇ ਉਹ ਗਲਤ ਪਾਇਆ ਜਾਂਦਾ ਤੇ ਉਹਦਾ ਪੇਜ ਬੈਨ ਹੋਣਾ ਚਾਹੀਦਾ ਪਹਿਲਾਂ।
ਵੀ ਪਹਿਲਾਂ ਵੀ ਇੱਕ ਵਾਰੀ ਹੋ ਚੁੱਕਿਆ, ਲੇਕਿਨ ਉਸ ਤੋਂ ਬਾਅਦ ਫੇਰ ਚੱਲਿਆ। ਜਿਹੜਾ ਉਹਨਾਂ ਦਾ ਪੇਜ ਹੈ ਹਾਲੇ ਵੀ ਚੱਲਦਾ ਪਿਆ ਵਾ, ਧੜਾ ਧੜ ਚੱਲਦੇ ਪਏ ਨੇ, ਉਹਨਾਂ ਦੇ ਫੈਨ ਪੇਜ ਵੀ ਚੱਲਦੇ ਹੋਣੇ ਨੇ।
ਜੀ ਨਹੀਂ, ਬਿਲਕੁਲ ਪੇਜ ਚੱਲਦੇ ਪਏ ਆ, ਪਰ ਨਾਮ ਕੀ ਹੈ ਉਸ ਬੰਦੇ ਦਾ ਹੀ ਹੈ ਨਾ। ਅੱਜ ਕੱਲ੍ਹ ਤਾਂ ਸਾਰਾ ਸਿਸਟਮ ਪਤਾ ਵੀ ਫੇਸਬੁੱਕ ਨੂੰ ਵੀ ਪਤਾ, ਇੰਸਟਾ ਨੂੰ ਵੀ ਪਤਾ ਵੀ ਇਹ ਇਹੀ ਬੰਦਾ ਹੈ ਜਾਂ ਇਹਦਾ ਰਜਿਸਟਰਡ ਨੰਬਰ ਆ, ਵੀ ਇਹਦੀ ਇੱਕ ID ਚੱਲਦੀ ਹੈ ਜਾਂ ਦੋ ID। ਮੈਂ ਸਮਝਦਾ ਉਹਨੂੰ ਬਲੌਕ ਕਰਨਾ ਚਾਹੀਦਾ। ਅਤੇ ਉਹਦੇ ਬਲੌਕ ਤੋਂ ਪਹਿਲਾਂ ਸਾਨੂੰ ਲੋਕਾਂ ਨੂੰ ਸਮਝਣ ਦੀ ਲੋੜ ਆ, ਅਤੇ ਅੱਜ ਸਾਨੂੰ ਲੋੜ ਬੱਚਿਆਂ ਦੇ ਭਵਿੱਖ ਦੀ ਆ, ਸਾਡੇ ਦੇਸ਼ ਦੇ ਭਵਿੱਖ ਦੀ ਆ ਵੀ ਅਸੀਂ ਅੱਗੇ ਆ ਕੇ ਕੰਮ ਕਰੀਏ। ਅਤੇ ਅੱਜ ਮੈਨੂੰ ਦੱਸੋ, ਅੱਜ ਇੱਕ ਨੌਜਵਾਨ ਤੋਂ ਇੱਕ ਮਾਂ ਪਿਓ ਕੀ ਚਾਹੁੰਦਾ? ਉਹ ਪੜ੍ਹ ਲਿਖ ਕੇ ਇੱਕ ਚੰਗਾ ਅਫਸਰ ਬਣੇ ਕਿ ਇਹ ਚਾਹੁੰਦਾ ਵੀ ਉਹ ਕਿਸੇ ਦੇ ਮਗਰ ਲੱਗ ਕੇ ਕਿਸੇ ਦੇ ਖਿਲਾਫ ਬੋਲੇ? ਹਰ ਮਾਂ ਚਾਹੁੰਦੀ ਹੈ ਵੀ ਉਹਦਾ ਪੁੱਤ ਜਿਹੜਾ ਆ ਵੀ ਪੜ੍ਹ ਲਿਖ ਕੇ ਅਫਸਰ ਬਣੇ, ਜਾਂ ਹਰ ਇੱਥੇ ਆਪਣੇ ਪੰਜਾਬ 'ਚ ਕੀ ਹੈ, ਵਿਦੇਸ਼ ਜਾਵੇ। ਜੇ ਵਿਦੇਸ਼ ਜਾ ਕੇ ਇੱਦਾਂ ਦੀਆਂ ਚੀਜ਼ਾਂ ਹੋਣੀਆਂ ਅਤੇ ਜਿਨ੍ਹਾਂ ਦੇ ਮਗਰ ਲੱਗ ਕੇ ਅਸੀਂ ਉਸ USA ਨੂੰ ਸੇਫ ਸਮਝਦੇ ਹਾਂ ਅਤੇ ਉਹੀ ਨਹੀਂ ਮਦਦ ਕਰਨਗੇ, ਮੈਂ ਸਮਝਦਾ ਕੋਈ ਲੋੜ ਨਹੀਂ ਹੈ USA ਕਿਸੇ ਨੂੰ ਜਾਣ ਦੀ ਪੰਜਾਬੀ ਨੂੰ।
ਗੁਰਪਤਵੰਤ ਸਿੰਘ ਪੰਨੂ ਆ ਜਿਹੜੇ, ਉਹਨਾਂ ਨੇ ਵਾਈਟ ਹਾਊਸ ਦੇ ਵਿੱਚ ਉਹਦੀ ਫੋਟੋ ਸ਼ੇਅਰ ਕੀਤੀ ਸੀਗੀ ਕਿ ਨੇੜਤਾ ਬਹੁਤ ਹੈ, ਚਾਹੇ ਅਮਰੀਕਨ ਸਰਕਾਰ ਦੇ ਨਾਲ, ਉੱਥੇ ਮੌਕੇ ਮੌਜੂਦਾ ਜਿਹੜੇ ਹੈਗੇ ਨੇ ਟਰੰਪ ਦੇ ਨਾਲ ਬਹੁਤ ਵਧੀਆ ਹੈ। ਤਾਂ ਲੱਗਦਾ ਹੈ ਕਿ ਗੁਰਪਤਵੰਤ ਸਿੰਘ ਪੰਨੂ ਨੂੰ ਗੱਲ ਕਰਨੀ ਚਾਹੀਦੀ ਸੀਗੀ, ਜੇ ਇੰਨੀ ਪਾਵਰ ਸੀਗੀ ਤਾਂ ਉੱਥੇ ਜਾ ਕੇ ਗੱਲ ਕਰਦੇ ਤਾਂ ਹੋ ਸਕਦਾ ਹਰਜਿੰਦਰ ਦੀ ਸਜ਼ਾ ਵੀ ਮਾਫ ਹੋ ਜਾਂਦੀ ਜਾਂ ਕਿਸੇ ਤਰੀਕੇ ਨਾਲ ਘੱਟ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਨਹੀਂ, ਪ੍ਰੈਜ਼ੀਡੈਂਟ ਸਜ਼ਾ ਮਾਫ ਕਰ ਸਕਦਾ, ਚਾਹੇ ਉਹ ਭਾਰਤ ਸਰਕਾਰ 'ਚ ਆ, ਚਾਹੇ ਉੱਥੇ ਆ। ਇੱਕ ਐਕਸੀਡੈਂਟਲ ਡੈਥ ਹੋਈ ਆ, ਅਤੇ ਮੈਂ ਸਮਝਦਾ ਇੱਕ ਨਕਾਬ ਪਾਉਣਾ ਅਤੇ ਇੱਕ ਅਸਲ 'ਚ ਸੇਵਾਦਾਰ ਹੋਣਾ, ਇਹਨਾਂ 'ਚ ਬੜਾ ਫਰਕ ਆ। ਅਤੇ ਨਕਾਬ ਵਾਲਾ ਕੌਣ ਆ ਅਤੇ ਅਸਲੀ ਸੇਵਾਦਾਰ ਕੌਣ ਆ, ਤੁਹਾਨੂੰ ਦਿਖਦਾ ਹੀ ਪਿਆ ਜੀ।
ਬਹੁਤ ਬਹੁਤ ਧੰਨਵਾਦ ਟਾਈਮ ਦੇਣ ਦੇ ਲਈ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।